ਵੇਖੋ ਜੀ ਮੈਨੂੰ ਇਹ ਲੱਗਦਾ ਹੈ ਕਿ ਅੱਜ ਤੱਕ ਕਿਸੇ ਵੀ ਗਵਰਨਮੈਂਟ ਨੇ ਇਸ ਤਰੀਕੇ ਦੇ ਨਾਲ ਗਰਾਊਂਡ ਦੇ ਉੱਤੇ ਜਾ ਕੇ ਕੰਮ ਨਹੀਂ ਕੀਤਾ ਸੋ ਸਾਡੀਆਂ ਜਿਹੜੀਆਂ ਇਹ ਸਾਡੀ ਗਵਰਨਮੈਂਟ ਪਿੰਡਾਂ ਦੇ ਲੈਵਲ ਦੇ ਉੱਤੇ ਮੀਟਿੰਗਸ ਕਰ ਰਹੀ ਹੈ ਔਰ ਨਾਲ ਹੀ ਸਾਡੀ ਮੀਟਿੰਗਸ ਦੇ ਵਿੱਚ ਐਸ ਐਚਓ ਸਾਹਿਬ ਜਾਂ ਐਸ ਐਮਓਸ ਮੈਡੀਕਲ ਟੀਮ ਵੀ ਹੁੰਦੀ ਹੈ ਤਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਪੇਸ਼ੈਂਟਸ ਆ ਉਹਨਾਂ ਦੇ ਨਾਮ ਲਿਖੇ ਜਾਣ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਵੇ ਉਸੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਨੈਕਸਟ ਸਟੈਪ ਹੈ ਕਮੇਟੀਆਂ ਬਣਾਉਂਦਾ ਹੈ ਤਾਂ ਕਿ ਪਿੰਡ ਦੇ ਵਿੱਚ ਜਿਹੜੀ ਕਮੇਟੀ ਹੈ ਉਹ ਕੰਮ ਕਰੇ ਕਿ ਪਿੰਡ ਦੇ ਨਸ਼ਾ ਤਸਕਰਾਂ ਦਾ ਨਾਮ ਦਵੇ ਅਸੀਂ ਉੱਤੇ ਛਾਪੇਮਾਰੀ ਕਰਵਾਈਏ ਔਰ ਪੇਸ਼ੈਂਟਸ ਨੂੰ ਅਸੀਂ ਹਸਪਤਾਲ ਦੇ ਵਿੱਚ ਦਾਖਲ ਕਰਵਾਈਏ ਮੈਨੂੰ ਲੱਗਦਾ ਹੈ ਇਹ ਜਿਹੇ ਕੰਮ ਪੀ ਅਜ ਤੱਕ ਕਿਸੇ ਨੇ ਕੀਤਾ ਨਹੀਂ ਹੈ ਤੇ ਸਾਡਾ ਬਿਲਕੁਲ ਕਲੀਅਰ ਮਕਸਦ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਔਰ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਹਾਂ ਕੀ ਲੱਗਦਾ ਜਿਹੜਾ ਸਾਥ ਮਿਲ ਰਿਹਾ ਹੈ ਔਰ ਇਨ ਫੈਕਟ ਰੋਜ਼ ਹੀ ਡੈਮੋਲੇਸ਼ਨ ਹੁੰਦੀ ਹੈ ਜਿਹੜੇ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਦੇ ਬਾਰੇ ਪਤਾ ਲੱਗਦਾ ਹੈ ਔਰ ਇਨ ਫੈਕਟ ਬਹੁਤ ਸਾਰੀਆਂ ਐਫ ਆਈ ਆਰਸ ਪਰਚੇ ਰੋਜ਼ ਹੀ ਹੁੰਦੇ ਹੈ ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਵੀ ਸਾਹ ਆ ਰਿਹਾ ਕਿ ਹਾਂ ਕੋਈ ਆ ਰਿਹਾ ਹੈ ਕੁੱਛ ਨਵਾਸ ਤੇ ਅਦਰਵਾਈਜ਼ ਹੀ ਕੋਈ ਪੁੱਛਣ ਹੀ ਨਹੀਂ ਜਾਂਦਾ ਸੀਗਾ ਨਾ ਹੀ ਮਾਵਾ ਦੇ ਪੁੱਤਰੋ ਜੀ ਜਾ ਰਹੇ ਸੀਗੇ ਚਿੱਟਾ ਕਰ ਕਰਕੇ ਹੁਣ ਤੇ ਸਾਡੇ ਨਾਲ ਵੇਖੋ ਪਿੰਡ ਦੇ ਵਿੱਚ ਜਦੋਂ ਅਸੀਂ ਜਾਈਦਾ ਸਾਡੇ ਨਾਲ ਕਦੀ ਐਸਐਮਓ ਹੁੰਦਾ ਹੈ ਜਾਂ ਮੈਡੀਕਲ ਟੀਮ ਤੋਂ ਕੋਈ ਹੁੰਦਾ ਹੈ ਪੁਲਿਸ ਪ੍ਰਸ਼ਾਸਨ ਤੋਂ ਸਾਡੇ ਨਾਲ ਐਸਐਚਓ ਡੀਐਸਪੀ ਹੋਈ ਨਾ ਕੋਈ ਹੁੰਦਾ ਹੈ ਔਰ ਨਾਲ ਹੀ ਸਾਡੇ ਹਲਕਾ ਇੰਚਾਰਜ ਹੁੰਦੇ ਆ ਜਾਂ ਐਮਐਲਏ ਹੁੰਦੇ ਆ ਜਿੱਥੇ ਉਹ ਨਹੀਂ ਹੁੰਦੇ ਸਾਡੀ ਚੇਅਰਮੈਨ ਹੁੰਦੇ ਸੋ ਇਹੋ ਜੀ ਟੀਮ ਜਦੋਂ ਪਿੰਡਾਂ ਦੇ ਵਿੱਚ ਜਾਂਦੀ ਹੈ ਤੇ ਲੋਕਾਂ ਦੀ ਪ੍ਰੋਬਲਮਸ ਹੁੰਦੀ ਹੈ ਲੋਕਾਂ ਦੀ ਪ੍ਰੋਬਲਮ ਹੱਲ ਕਰਨ ਦੀ ਕੋਸ਼ਿਸ਼ ਕਰਦੀ ਹੈ ਮੈਨੂੰ ਲੱਗਦਾ ਵੀ ਇਸ ਤੋਂ ਉੱਤੇ ਇਨਕਲਾਬ ਨਹੀਂ ਆ ਸਕਦਾ ਜਿਹੜਾ ਸਰਕਾਰ ਕਰਦੀ ਹੈ ਜਿਹੜੀ ਆ ਕਾਂਗਰਸ ਜਾਪੀ ਸ਼ਾਇਦ ਕਾਂਗਰਸ ਦਾ ਹਮੇਸ਼ਾ ਹੀ ਟੜੇਬਾਜੀ ਦਾ ਕੰਮ ਹੈ ਕਾਂਗਰਸ ਦੇ ਵਿੱਚ ਹਮੇਸ਼ਾ ਹੀ ਉਹ ਆਪਸ ਵਿੱਚ ਲੜਦੇ ਉਹਨਾਂ ਨੂੰ ਖੁਦ ਹੀ ਨਹੀਂ ਪਤਾ ਵੀ ਉਹਨਾਂ ਦਾ ਲੀਡਰ ਕੌਣ ਹੈ ਸੋ ਐਵਰੀ ਲੀਡਰਲੈਸ ਜਿਹੜੀ ਪਾਰਟੀ ਹੁੰਦੀ ਹੈ ਨਾ ਉਹ ਕਦੀ ਸਕਸੈਸਫੁਲ ਨਹੀਂ ਹੁੰਦੀ ਸੋ ਲੀਡਰ ਤੁਹਾਨੂੰ ਮੰਨਣਾ ਪੈਂਦਾ ਹੈ ਆਪਣੀ ਸਰਕਾਰ ਬਣਾਉਣ ਵਾਸਤੇ ਉਹ ਸਰਕਾਰ ਦੇ ਵਿੱਚ ਸੰਤੁਲਨ ਦੇ ਨਾਲ ਕੰਮ ਕਰਨ ਵਾਸਤੇ ਲੀਡਰਲੈਸ ਪਾਰਟੀ ਕਦੀ ਸਕਸੈਸਫੁਲ ਨਹੀਂ ਹੋ ਸਕਦੀ ਦੇਖੋ ਜੀ ਲੋਕਾਂ ਦਾ ਸਾਥ ਬਿਲਕੁਲ ਮਿਲ ਰਿਹਾ ਹੈ ਲੋਕੀ ਖੁਸ਼ ਚਾਹਦੇ ਆ ਲੋਕੀ ਦੁਖੀ ਨੇ ਪਿੰਡਾਂ ਦੇ ਵਿੱਚ ਲੋਕੀ ਚਾਹੁੰਦੇ ਨੇ ਕਿ ਅਸੀਂ ਜੀ ਦੇਖੋ ਜਦੋਂ ਅਤਵਾਦ ਖਤਮ ਕੀਤਾ ਸੀਗਾ ਨਾ ਉਦੋਂ ਲੋਕਾਂ ਨੇ ਤੇ ਪੁਲਿਸ ਨੇ ਇਕੱਠੇ ਮਿਲ ਕੇ ਖਤਮ ਕੀਤਾ ਸੀਗਾ ਇਹ ਲੋਕਾਂ ਦੇ ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ ਉਸ ਚੀਜ਼ ਦੇ ਵਿੱਚ ਇਹ ਕਿਸਾਨੀ ਨੂੰ ਲੈ ਕੇ ਜਦੋਂ ਲੋਕੀ ਤੁਰੇ ਸੀਗੇ ਝੰਡਾ ਡੰਡਾ ਫੜ ਕੇ ਉਦੋਂ ਵੀ ਲੋਕਾਂ ਦਾ ਇੰਟਰਸਟ ਸੀਗਾ ਹੁਣ ਵੀ ਜਿਹੜਾ ਨਸ਼ਾ ਹੈ ਨਾ ਉਹ ਇੱਕ ਸਾਂਝਾ ਟੌਪਿਕ ਹੈ ਬਹੁਤ ਸਾਰੇ ਲੋਕੀ ਦੁਖੀ ਹੈ ਉਹਦੇ ਵਿੱਚ ਇਹ ਨਹੀਂ ਵੰਦੇ ਵੀ ਅਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਆਂ ਇੱਕ ਪਾਰਟੀ ਭਾਜੀ ਤੋਂ ਉੱਤੇ ਉੱਟ ਕੇ ਸਾਰੇ ਖਤਮ ਕਰਨਾ ਚਾਹੁੰਦੇ ਆ ਇਸ ਚੀਜ਼ ਨੂੰ ਇਹਨਾਂ ਦੇ ਵਿੱਚ ਜਿਹੜੀਆਂ ਮਾਵਾਂ ਦੁਖੀ ਨੇ ਸੋ ਬੇਸਿਕਲੀ ਅਸੀਂ ਸਾਰਿਆਂ ਦਾ ਸਾਥ ਦੇ ਰਹੇ ਆਂ ਅਸੀਂ ਚਾਹੁੰਦੇ ਆ ਉਹ ਸਾਡਾ ਸਾਥ ਦੇਣ ਇਹ ਕੋਈ ਝੂਠੇ ਵਾਦੇ ਨਹੀਂ ਆਪਾਂ ਕਰਦੇ ਬਾਕੀ ਪਾਰਟੀਆਂ ਬੰਗੂਗੀ ਵੀ 2 ਮ ਪਰ ਉਹਦੇ ਵਿੱਚ ਅਸੀਂ ਇਕੱਲੇ ਸਰਕਾਰ ਨਹੀਂ ਖਤਮ ਕਰ ਸਕਦੇ ਇੱਕ ਇਹ ਲੋਕ ਮੂਵਮੈਂਟ ਬਣੂਗੀ ਜਿਵੇਂ ਮੈਂ ਕਿਆ ਝੰਡਾ ਡੰਡਾ ਫੜੋ ਕਿਸਾਨੀ ਅੰਦੋਲਨ ਨੂੰ ਉਸੇ ਤਰੀਕੇ ਦੇ ਨਾਲ ਲੋਕ ਮੂਵਮੈਂਟ ਬਣਨੀ ਚਾਹੀਦੀ ਹੈ ਲੋਕਾਂ ਦਾ ਪਿੰਡਾਂ 'ਚੋਂ ਸਾਥ ਮਿਲਣਾ ਚਾਹੀਦਾ ਉਸੇ ਤਰੀਕੇ ਦੇ ਨਾਲ ਜੀ ਖਤਮ ਹੋਊਗਾ ਮੈਮ ਐਜ਼ ਅ ਲੇਡੀ ਤੁਸੀਂ ਜਾਣਦੇ ਹੋ ਔਰਤਾਂ ਕੋ ਸਪੈਸ਼ਲ ਰਿਅਰ ਨੂੰ ਜ਼ਿੰਦਗੀਆਂ ਬਿਲਕੁਲ ਬਹੁਤ ਪਿਆਰ ਦਿੰਦੀਆਂ ਨੇ ਆਪਣਾ ਜਿਹੜਾ ਦਿਲ ਦਾ ਦੁੱਖ ਹੈ ਉਹ ਸਾਂਝਾ ਕਰਦੀਆਂ ਨੇ ਔਰ ਮੈਨੂੰ ਉਹਨਾਂ ਦੇ ਨਾਲ ਅਟੈਚਮੈਂਟ ਹੈ ਔਰ ਪਿਆਰ ਆਟੋਮੈਟਿਕਲੀ ਹੁੰਦਾ ਹੀ ਹੈ ਇੱਕ ਇਮੋਸ਼ਨਲ ਅਟੈਚਮੈਂਟ ਵੀ ਹੋ ਜਾਂਦੀ ਹੈ ਇਸੇ ਕਰਕੇ ਮੈਂ ਮੈਂ ਹਮੇਸ਼ਾ ਉਹ ਅਕਾਲਪੁਰਪ ਦਾ ਥੈਂਕ ਯੂ ਕਹਨੀ ਆ ਵੀ ਜਿਨ੍ਹਾਂ ਨੇ ਮੈਨੂੰ ਇਸ ਕਾਰਜ ਵਾਸਤੇ ਲਾਇਆ ਹੈ ਬਹੁਤ ਚੰਗਾ ਕਾਰਜ ਹੈ ਜੀ ਬਹੁਤ ਜੀ ਕਿਸੇ ਕਿ ਕਿ ਲੱਗਦਾ ਕਿਹੜੇ ਏਰੀਆ ਚ ਹੈ ਇਹ ਸਾਵਾਜ ਬਹੁਤ ਜ਼ਿਆਦਾ ਨਿਸ਼ਾਨ ਹੈ ਵੇਖੋ ਜੀ ਇਹ ਮੈਂ ਜੱਜ ਨਹੀਂ ਕਰ ਸਕਦੀ ਕਿ ਕਿਹੜੇ ਏਰੀਆ ਚ ਪਠਾਨਪੁਰ ਚ ਘਟ ਹੈ ਪਠਾਨਕੋੜਾ ਥੋੜਾ ਠੀਕ ਲੱਗ ਰਿਹਾ ਹੈ ਹਜੇ ਮੈਨੂੰ ਬਾਕੀ ਤਰਨਤਾਨ ਚ ਹੈਗਾ ਹੈ ਔਰ ਅੰਮ੍ਰਿਤਸਰ ਵੀ ਹੈਗਾ ਗੁਦਾਸਪੁਰ ਚ ਵੀ ਹੈਗਾ ਕਿਤੇ ਕਿਤੇ ਔਰ ਸੋ ਬੇਸਿਕਲੀ ਹਰ ਜਗ੍ਹਾ ਦੇ ਉੱਤੇ ਪਰਚੇ ਹੋ ਰਹੇ ਨੇ ਹਰ ਜਗ੍ਹਾ ਦੇ ਹੁਣ ਮੈਂ ਗੁਰਦਾਸਪੁਰ ਦਾ ਏਰੀਆ ਹੁਣ ਕੰਮਣਾ ਸ਼ੁਰੂ ਕੀਤਾ ਹੈ ਸੋ ਬੇਸਿਕਲੀ ਪਹਿਲਾਂ ਮੈਂ ਤਰਨਤਾਰਨ ਏਰੀਆ ਵਿਜ਼ਿਟ ਕੀਤਾ ਅੰਮ੍ਰਿਤਸਰ ਕੀਤਾ ਪਠਾਨਕੋਟ ਕੀਤਾ ਸੋ ਪਠਾਨਕੋਟ ਚ ਐਸ ਕੰਪੈਰੀਟਿਵਲੀ ਪੰਜਾਬ ਮੈਨੂੰ ਘੱਟ ਲੱਗਿਆ ਮੈਮ ਨਸ਼ਾ ਛੱਡਣ ਲਈ ਕਿੱਥੇ ਆ ਗਏ ਗੁਰਦਾਸਪੁਰ ਦੇ ਵਿੱਚ ਆਵਾਦੀ ਪਾਰਟੀ ਵੱਲੋਂ ਸੀਐਮ ਸਾਹਿਬ ਵੱਲੋਂ ਔਰ ਮਾਨਯੋਗ ਐਮਐਲਏ ਸਾਹਿਬ ਸ਼ੇਰੀ ਕਲਸੀ ਜੀ ਵੱਲੋਂ ਮੈਨੂੰ ਜ਼ਿਲ੍ਹੇ ਦਾ ਕੋਆਰਡੀਨੇਟਰ ਲਾਇਆ ਗਿਆ ਸੀਗਾ ਜੋ ਤੋਂ ਨਸ਼ੇ ਬទਮਹੀਮ ਦੇ ਉੱਤੇ ਅੱਜ ਉਸ ਪ੍ਰੋਗਰਾਮ ਦੇ ਚੱਲਦੇ ਆ ਸਾਡਾ 34ਵ ਔਰ ਬੜਾ ਅੱਛਾ ਲੱਗ ਰਿਹਾ ਜਦੋਂ ਲੋਕੀ ਆਮ ਹਉਹਾਰੇ ਬਾਹਰ ਆ ਆ ਕੇ ਇਸ ਚੀਜ਼ ਦੀ ਸਵਾ ਚੱਕ ਰਹੇ ਨੇ ਔਰ ਪਿੰਡ ਦੇ ਲੋਕ ਪਿੰਡ ਦੇ ਬਜ਼ੁਰਗ ਜਦੋਂ ਸਾਨੂੰ ਆਸ਼ੀਰਵਾਦ ਦਿੰਦੇ ਨੇ ਕਿ ਔਰ ਸੇਰਾ ਤੇ ਹੱਥ ਰੱਖ ਕੇ ਸਾਨੂੰ ਜਿਹੜਾ ਆਸ਼ੀਰਵਾਦ ਦਿੰਦੇ ਨੇ ਕਿ ਪੁੱਤਰਾ ਵਾਕੀ ਜੋ ਕਿਹਾ ਸੀਗਾ ਉਹ ਕਰਕੇ ਦਿਖਾ ਰਹੇ ਹੋ ਚਾਹੇ ਉਹ ਵਾਦਾ ਸਾਡਾ ਐਜੂਕੇਸ਼ਨ ਦੇ ਉੱਪਰ ਸੀਗਾ ਚਾਹੇ ਉਹ ਵਾਦਾ ਸਾਡਾ ਗਰੀਬਾਂ ਦਾ ਸੋਰੀ ਅਸੀਂ ਦਾਦਾ ਜਿਹੜਾ ਸਨਮਾਨ ਸੀਗਾ ਉਹਦੇ ਉਹਦੇ ਉੱਪਰ ਸੀਗਾ ਚਾਹੇ ਉਹ ਵਾਦਾ ਸਾਡਾ ਨਸ਼ਾ ਖਤਮ ਕਰਲੇ ਸੀਗਾ ਕਿਉਂਕਿ ਪੁਰਾਣੀ ਸਰਕਾਰਾਂ ਦੇ ਵਿੱਚ ਤੇ ਕਈ ਸੀਐਮ ਸੀਗੇ ਜਿਨ੍ਹਾਂ ਨੇ ਗੁਟਕਾ ਸਾਹ ਬਾਜ ਚ ਫੜ ਗਏ ਵੀ ਸੌਂਾ ਖਾ ਲਿਆ ਸੀ ਪਰ ਉਹਨਾਂ ਕੋਈ ਸ਼ਹਿਦ ਹੀ ਹੈ ਕਿਤੇ ਕੋਈ ਇੱਕ ਅੱਧਾ ਪਰਚਾ ਵੀ ਹੋਇਆ ਹੋਏ ਪਰ ਅੱਜ ਜ਼ਿਲ੍ਹੇ ਗਦਾਸਪੁਰ ਦੇ ਵਿੱਚ ਸਾਨੂੰ ਅਸੀਂ ਮਾਨਣਾ ਕਿਾ ਸਕਦੇ ਹਾਂ ਕਿ 50 ਤੋਂ ਉੱਪਰ ਪਰਚੇ ਹੋ ਚੁੱਕੇ ਨੇ ਲੋਕਾਂ ਦੇ ਘਰ ਡੀਮੋਲਿਸ਼ਨ ਹੋਏ ਨੇ ਬਹੁਤ ਕਾਫੀ ਚੀਜ਼ਾਂ ਜਿਹੜੀ ਸਰਕਾਰ ਨੇ ਨਿਜੀ ਪੱਧਰ ਤੇ ਆ ਕੇ ਕੀਤੀਆਂ ਚਾਹੇ ਉਹ ਐਜੂਕੇਸ਼ਨ ਨੂੰ ਲੈ ਲਓ ਸਰਕਾਰੀ ਸਕੂਲ ਦੇ ਬੱਚੇ ਜਿਹੜੇ ਮਿੱਡੇ ਮੀਲ ਤੋਂ ਜਾਣੇ ਜਾਂਦੇ ਸੀਗੇ ਅੱਜ ਉਹ ਸਟੇਜਾਂ ਤੇ ਚੜ ਕੇ ਇੰਗਲਿਸ਼ ਦੇ ਵਿੱਚ ਸਟੋ ਇਸਰੋ ਦੇ ਵਿੱਚ ਉੱਥੇ ਗਏ ਨੇ ਚੰਦਰਯਾਨ 3 ਦੇ ਵਿੱਚ ਇਸਰੋ ਦਾ ਦੌਰਾ ਕਰਨ ਗਏ ਨੇ ਸਾਡੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਸਿੰਗਾਪੁਰ ਕੋਮਕਿਆ ਨੇ ਤਾਂ ਜੋ ਸਾਡੇ ਜਿਹੜਾ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਸਾਡਾ ਯੂਥ ਇਹਨੂੰ ਆਪਾਂ ਸਹੀ ਕਰ ਗਏ ਨਾ ਇਹ ਆਪਾਂ ਯੂਥ ਨੂੰ ਸੰਭਾਲ ਗਏ ਤੇ ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਵਾਂਗੇ ਕਿਉਂਕਿ ਪਿਛਲੀ ਸਰਕਾਰਾਂ ਨੇ ਤੇ ਅਨਸ਼ੇ ਦੀ ਦੇ ਨਹੀਂ ਦਿੱਤੀ ਹੈ ਜਿੱਦ ਤੇ ਸਾਡਾ ਜਿਹੜਾ ਰੰਗਲੇ ਪੰਜਾਬ ਸਾਡੇ ਆ ਪਿਆਰੇ ਬੱਚੇ ਅੱਜ ਨਸ਼ੇ ਦੇ ਕੋੜ ਵਿੱਚ ਆ ਕੇ ਤੇ ਆਪਣੀ ਜਵਾਨੀ ਮਿੱਟੀ ਕਰ ਰਹੇ ਨੇ ਪਰ ਮਾਨ ਸਾਹਿਬ ਨੇ ਇਹ ਕਸਮ ਖਾਦੀ ਆ ਅਰਵਿੰਦ ਕੇਜਵਲ ਜੀ ਨੇ ਕਸਮ ਖਾਦੀ ਹੈ ਕਿ ਪੰਜਾਬ ਚੋਂ ਨਸ਼ਾ ਖਤਮ ਕਰਨਾ ਹੈ ਔਰ ਤੁਸੀਂ ਵੀ ਦੇਖ ਰਹੇ ਹੋਵੋਗੇ ਤੁਸੀਂ ਵੀ ਪਿੰਡਾਂ ਚ ਜਾਂਦੇ ਹੋ ਸ਼ਹਿਰਾਂ ਚ ਜਾਂਦੇ ਹੋ ਤੁਹਾਨੂੰ ਵੀ ਕਾਫੀ ਜਗ੍ਹਾ ਤੇ ਫਰਕ ਆਂਦਾ ਹੋਊਗਾ ਚਾਹੇ ਉਹ ਕੈਂਪ ਲੈ ਲੋ ਚਾਹੇ ਮੁਰਗੀਵਾਲਾ ਲੈ ਲੋ ਕਾਫੀ ਜਗ੍ਹਾ ਤੇ ਬਹੁਤ ਵੱਡੇ ਵੱਡੇ ਡਿਸੀਜਨ ਲਿੱਤੇ ਗਏ ਨੇ ਸੁਆਣ ਵਾਲੇ ਸਮੇਂ ਵਿੱਚ ਹੋਰ ਵਧੀਆ ਪੱਧਰ ਤੇ ਕਰਾਂਗੇ ਮਾਨਕ ਜੀ ਕੈਂਪ ਚੋਂ ਕਿਹਨਾ ਕੰਪਲੀਟ ਆਈ ਹੈ ਉਹਨਾਂ ਦੀ ਕਹਿੰਦੇ ਬੰਦਾ ਜਿੱਦਾਂ ਮਰਜੀ ਮਰੇ ਹਾ ਟੈਗ ਨਾ ਮਰੇ ਇਹ ਹੋਰ ਬੋਲੇ ਉਹਨਾਂ ਨਸ਼ੇ ਦੇ ਖਾਦਦਾਂ ਇਹਨੂੰ ਲੈ ਕੇ ਕੁਝ ਪ੍ਰਚਾਰ ਕਰ ਰਹੇ ਨੇ ਦੇਖੋ ਜੀ ਇਹ ਸਭ ਵਿਰਤੀ ਜਿਹੜੀ ਸਾਡੀ ਵਿਲੈਤੀ ਸਰਕਾਰਾਂ ਨੇ ਜਾਂ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਆਲਵੇਜ਼ ਇਹੀ ਰਹਿੰਦਾ ਕਿ ਅਸੀਂ ਕਿੱਦਾਂ ਭੰਡੀਏ ਉਹਨਾਂ ਨੇ ਕਦੇ ਕੰਮ ਦੀ ਛਾਂਗਰ ਨਹੀਂ ਕਰਨੀ ਕੰਮ ਚਾਹੇ ਸਾਡੇ ਨਹਿਰੀ ਪਾਣੀ ਲੈ ਲਓ ਸੋਏ ਤੱਕ ਗਿਆਨੜੀ ਪਾਣੀ ਕਦੀ ਉਹਨਾਂ ਨੇ ਇਸ ਚੀਜ਼ ਦੀ